ਐਸਐਚਓ ਸਾਹਿਬ ਜ਼ਿੰਦਾਬਾਦ, ਐਸਐਚਓ ਸਾਹਿਬ ਜ਼ਿੰਦਾਬਾਦ।
DainikSavera TV ਤੁਸੀਂ ਦੇਖ ਰਹੇ ਹੋ ਤੇ ਮੈਂ ਗੌਰਵ ਧੀਰ। ਸੁਲਤਾਨਪੁਰ ਲੋਧੀ ਦੇ ਵਿੱਚ ਆਏ ਦਿਨ ਲੁੱਟ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਦੀਆਂ ਵਾਰਦਾਤਾਂ ਨੂੰ ਇਲਜ਼ਾਮ ਦਿੱਤਾ ਜਾ ਰਿਹਾ ਸੀਗਾ ਔਰ ਇਹ ਲੁਟੇਰੇ ਜਿਹੜੇ ਆ ਸੁਨਸਾਨ ਰਾਹਾਂ ਦੇ ਉੱਤੇ ਜਿਹੜਾ ਵਾ ਰਾਹਗੀਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸੀਗੇ। ਕੁਝ ਦਿਨ ਪਹਿਲਾਂ ਵੀ ਇਹਨਾਂ ਵੱਲੋਂ ਇੱਕ ਕਸ਼ਮੀਰੀ ਨੌਜਵਾਨ ਨੂੰ ਜਿਹੜਾ ਵਾ ਕੁੱਟਮਾਰ ਕਰਕੇ ਉਹਦੇ ਕੋਲੋਂ ਕੱਪੜੇ ਅਤੇ ਨਕਦੀ ਖੋਹ ਲਈ ਗਈ ਸੀ, ਜਿਸ ਦੇ ਉੱਤੇ ਪੁਲਿਸ ਨੇ ਐਕਸ਼ਨ ਮੋਡ ਦੇ ਵਿੱਚ ਆਉਂਦਿਆਂ ਕੁਝ ਹੀ ਘੰਟਿਆਂ ਦੀ ਮਿਹਨਤ ਤੋਂ ਬਾਅਦ ਉਸ ਨੂੰ ਕਾਬੂ ਵੀ ਕਰ ਲਿਆ। ਜਿੱਥੇ ਇਹ ਸਾਰੇ ਚੀਜ਼ ਨੂੰ ਲੈ ਕੇ ਪੁਲਿਸ ਦੀ ਜਿਹੜੀ ਸ਼ਲਾਘਾ ਕੀਤੀ ਜਾ ਰਹੀ ਹੈ, ਉੱਥੇ ਜਿਹੜੇ ਉਹਦੇ ਬਾਕੀ ਸਾਥੀ ਸੀਗੇ ਉਹ ਕਾਬੂ ਨਹੀਂ ਆਏ ਸੀ ਪੁਲਿਸ ਦੇ, ਪਰ ਇੰਨੇ ਦਿਨਾਂ ਦੀ ਮਿਹਨਤ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਵੀ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਆ। ਜ਼ਿਆਦਾ ਜਾਣਕਾਰੀ ਲੈਂਦੇ ਆ ਸੁਲਤਾਨਪੁਰ ਲੋਧੀ ਦੇ ਡੀਐਸਪੀ ਸਰਦਾਰ ਗੁਰਮੀਤ ਸਿੰਘ ਜੀ ਦੇ ਕੋਲੋਂ ਕਿ ਇਹ ਸਾਰੀ ਜਿਹੜੀ ਕਿੰਨੇ ਇਹਨਾਂ ਦਾ ਗੈਂਗ ਸੀ ਔਰ ਇਹਨਾਂ ਨੇ ਕੀ ਕੀ ਲੁੱਟ ਦੀਆਂ ਵਾਰਦਾਤਾਂ ਨੂੰ ਇਲਜ਼ਾਮ ਦਿੱਤਾ ਸੀ, ਇਹਨਾਂ ਦੇ ਕੋਲੋਂ ਕੀ ਕੀ ਰਿਕਵਰ ਹੋਇਆ। ਸਭ ਤੋਂ ਪਹਿਲਾਂ ਜੀ ਸਵਾਲ ਹੈ, ਇਹ ਕਿੰਨੇ ਜਾਣੇ ਸੀਗੇ ਜੀ?
ਇਹ ਵੈਸੇ ਪੰਜ ਜਣੇ ਸੀਗੇ, ਫਿਲਹਾਲ ਅਸੀਂ ਤਿੰਨ ਬੰਦੇ ਫੜੇ ਹੈਗੇ ਆ। ਇੱਕ ਨੂੰ ਅਸੀਂ ਪਹਿਲੇ ਦਿਨ ਫੜ ਲਿਆ ਸੀਗਾ ਤੇ ਦੋ ਬੰਦੇ ਉਸ ਤੋਂ ਬਾਅਦ ਫੜੇ ਹੈਗੇ ਆ। ਜ- ਜਿਹੜੇ ਦੋ ਫੜੇ ਗਏ ਹੈਗੇ ਆ, ਉਹਨਾਂ ਕੋਲੋਂ ਅਸੀਂ ਕੋਈ ਰਿਕਵਰੀ ਕੀਤੀ ਹੈ, ਜਿਹਦੇ ਕੱਪੜੇ ਹੈਗੇ ਆ, ਪੈਸੇ ਵੀ ਇਹਨਾਂ ਤੋਂ ਰਿਕਵਰ ਹੋ ਗਏ ਸੀ ਮੌਕੇ ਤੇ ਹੀ, ਤੇ ਇੱਕ ਇਹਨਾਂ ਤੋਂ ਦਾਤਰ ਵੀ ਰਿਕਵਰ ਕੀਤਾ ਹੈਗਾ। ਤੇ ਜੇ ਕਿਤੇ ਹੋਰ ਵੀ ਹੋਇਆ ਤੇ ਅਸੀਂ ਉਹਦੇ ਬਾਰੇ ਨਾਕੇ ਗਸ਼ਤ ਕਰ ਲਾ ਰਹੇ ਹੈਗੇ। ਛੱਬੀ ਜਨਵਰੀ ਕਰਕੇ ਵੀ ਅਸੀਂ ਕਾਫੀ ਗਸ਼ਤਾਂ ਗੁਸ਼ਤਾਂ ਕਰ ਰਹੇ ਹੈਗੇ ਆ।
ਸਰ, ਇਹਨਾਂ ਦਾ ਜਿਹੜਾ ਲੁੱਟ ਕਰਨ ਦਾ ਜਿਹੜਾ ਅ, ਰਾਹ ਇਹਨਾਂ ਨੂੰ ਲੁੱਟਦੇ ਸੀਗੇ, ਇਹਨਾਂ ਦਾ ਪੈਟਰਨ ਕੀ, ਮਤਲਬ ਕੀ ਤਰੀਕਾ ਸੀਗਾ ਇਹਨਾਂ ਦਾ?
ਇਹ ਤਿੰਨੇ ਤਿੰਨ ਮੁੰਡੇ ਸੀਗੇ, ਮੋਟਰਸਾਈਕਲ ਤੇ ਜਾਂਦੇ ਸੀਗੇ ਤੇ ਗਰੀਬ ਵਿਚਾਰੇ ਜਿਹੜੇ ਕਸ਼ਮੀਰੀ ਹੁੰਦੇ ਆ, ਜਿਹੜੇ ਗਲ ਦੇ ਵਿੱਚ ਪਾ ਕੇ ਥੋੜੇ ਬੰਨ੍ਹ ਕੇ, ਤੇ ਉਸ ਤੋਂ ਬਾਅਦ ਇਹ ਕੱਪੜੇ ਲੁੱਟ ਲੈਂਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਸੱਟ ਸੁੱਟ ਮਾਰ ਦਿੰਦੇ ਸੀ ਤੇ ਉਸ ਤੋਂ ਬਾਅਦ ਇਹ ਆਪਦੇ ਉਹਨੂੰ ਭੱਜ ਜਾਂਦੇ ਸੀਗੇ ਤੇ ਜਾ ਕੇ ਪੈਸੇ ਵੰਡ ਦਿੰਦੇ ਸੀ।
ਕੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਕ੍ਰਿਮੀਨਲ ਕੇਸ ਵਗੈਰਾ ਦਰਜ ਨੇ?
ਨਹੀਂ, ਇਹਨਾਂ ਦੇ ਖਿਲਾਫ ਪਰਚਾ ਦਰਜ ਨਹੀਂ ਹੈਗੇ, ਪਰ ਜਿਹੜੇ ਦੂ- ਅ, ਅਸੀਂ ਚੈੱਕ ਕੀਤੇ ਹੈਗਾ, ਫਿਲਹਾਲ ਰਿਕਾਰਡ ਨਹੀਂ ਖਾਮੋਸ਼ ਹੈਗਾ, ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹੈਗੇ।
ਤੇ ਇਹਨਾਂ ਦੇ ਕੋਲੋਂ ਹੋਰ ਕੀ ਕੀ ਬਰਾਮਦ ਕੀਤਾ ਗਿਆ ਸਰ?
ਇਹਨਾਂ ਕੋਲੋਂ ਅਸੀਂ ਕੱਪੜੇ ਬਰਾਮਦ ਕੀਤੇ ਹੈਗੇ ਆ, ਕੋਈ ਨਗਦੀ ਬਰਾਮਦ ਕੀਤੀ ਹੈਗੀ ਆ, ਚਾਰ ਮੋਟਰਸਾਈਕਲ ਬਰਾਮਦ ਕੀਤੇ ਆ ਤੇ ਇੱਕ ਦਾਤਰ ਜਿਹੜਾ ਮਾਰਦੇ ਹੁੰਦੇ ਸੀ ਹਮੇਸ਼ਾ ਹੀ, ਉਹ ਬਰਾਮਦ ਕੀਤਾ ਜਾ ਚੁੱਕਾ ਹੈ।
ਜਿਵੇਂ ਕਿ ਤੁਸੀਂ ਸੁਣਿਆ ਕਿ ਇਹਨਾਂ ਆਰੋਪੀਆਂ ਨੂੰ ਸੁਲਤਾਨਪੁਰ ਲੋਧੀ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਇਹਨਾਂ ਦੇ ਜਿਹੜੇ ਬਾਕੀ ਰਹਿੰਦੇ ਸਾਥੀ ਨੇ, ਉਹ ਵੀ ਜਲਦ ਜਿਹੜੇ ਪੁਲਿਸ ਹਿਰਾਸਤ ਵਿੱਚ ਹੋਣਗੇ ਤੇ ਸੁਲਤਾਨਪੁਰ ਲੋਧੀ ਦੇ ਇਲਾਕਾ ਵਾਸੀ ਜਿਹੜਾ ਕਿਤੇ ਨਾ ਕਿਤੇ ਸੁੱਖ ਦਾ ਸਾਹ ਲੈਂਦੇ ਦਿਖਾਈ ਦੇ ਰਹੇ ਨੇ। ਸੁਲਤਾਨਪੁਰ ਲੋਧੀ ਤੋਂ DainikSavera ਟੀਵੀ ਲਈ ਗੌਰਵ ਧੀਰ।